ਫੋਨ ਮਾਰੋ, ਫੋਨ ਮਾਰੋ, ਫੋਨ ਮਾਰੋ, ਕੋਈ ਤਾਂ ਮਹਿੰਦਰਾ ਨੂੰ ਫੋਨ ਮਾਰੋ।
ਨਵੀਂ ਨਵੀਂ ਆਈ ਕਹਿੰਦੇ ਥਾਰ ਵੇ ਜੱਟਾ, ਮਹਿੰਦਰਾ 'ਚ ਇੱਕ ਫੋਨ ਮਾਰ ਵੇ ਜੱਟਾ।
ਬਿਲਕੁਲ, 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 ਕੋਈ ਤਾਂ ਮਹਿੰਦਰਾ 'ਚ ਫੋਨ ਮਾਰ ਹੀ ਦਿਓ, ਕਿਉਂਕਿ ਇਸ ਸ਼ਖਸ ਦੇ ਨਾਲ ਹੋ ਗਿਆ ਏ ਧੱਕਾ। ਇਹ ਅਸੀਂ ਨਹੀਂ ਕਹਿ ਰਹੇ, ਇਹ ਸ਼ਖਸ ਦੀ ਕਹਾਣੀ ਕਹਿ ਰਹੀ ਹੈ। ਨਵੀਂ ਥਾਰ ਦੀ ਲਾਂਚਿੰਗ ਹੋ ਗਈ ਹੈ, ਫਾਈਵ ਡੋਰ ਥਾਰ ਆ ਚੁੱਕੀ ਹੈ, ਪਰ ਜਿਸ ਦਿਨ ਫਾਈਵ ਡੋਰ ਦੀ ਤਿਆਰੀ ਹੋ ਰਹੀ ਸੀ ਲਾਂਚਿੰਗ ਦੀ, ਉਸੇ ਦਿਨ ਇਹ ਸ਼ਖਸ ਮਹਿੰਦਰਾ ਸ਼ੋਰੂਮ ਚੋਂ ਥਾਰ ਕਢਵਾ ਕੇ ਲੈ ਕੇ ਆਇਆ ਸੀ। ਉਹ ਗੱਲ ਵੱਖਰੀ ਹੈ ਕਿ ਇਹਨਾਂ ਦੀ ਥਾਰ ਥ੍ਰੀ ਡੋਰ ਸੀ, ਪਰ ਇਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਥਾਰ ਲੈਂਦੇ ਹੀ ਜ਼ਿੰਦਗੀ ਬੇਕਾਰ ਹੋ ਜਾਣੀ ਹੈ। ਇੱਕ ਗਾਣਾ ਹੈ ਨਾ, ਬਾਬੇ ਪਿਆਰ ਕਰਕੇ ਪਛਤਾਏ, ਇਹ ਤਾਂ ਥਾਰ ਲੈ ਕੇ ਪਛਤਾਏ। ਤੁਸੀਂ ਆਪ ਹੀ ਸੁਣ ਲਵੋ ਇਸ ਸ਼ਖਸ ਦੀ ਕਹਾਣੀ, ਜਿਹੜੇ ਕਰ ਰਹੇ ਨੇ ਨਵੀਂ ਥਾਰ ਦਾ ਬੇਸਬਰੀ ਨਾਲ ਇੰਤਜ਼ਾਰ। ਥਾਰ ਦੇ ਪਹਿਲੇ ਮਾਡਲ ਦਾ ਕੀ ਹਾਲ ਹੋ ਰਿਹਾ ਏ, ਤੁਸੀਂ ਆਪ ਹੀ ਸੁਣ ਲਵੋ। ਕਿਵੇਂ ਜਲੰਧਰ 'ਚ ਇੱਕ ਸ਼ਖਸ ਨੂੰ ਗੱਡੀ ਲੈਣ ਤੋਂ ਪੰਦਰਾਂ ਮਿੰਟ ਬਾਅਦ ਹੀ ਲੈਣੇ ਦੇ ਦੇਣੇ ਪੈ ਗਏ। ਹੁਣ ਦਿਨ ਰਾਤ ਦੀ ਨੀਂਦ ਖਰਾਬ ਹੋ ਚੁੱਕੀ ਹੈ, ਕਿਉਂਕਿ ਪੂੰਜੀ ਲੁੱਟਦੀ ਦਿਖਾਈ ਦੇ ਰਹੀ ਹੈ। ਥਾਰ ਲੈਣ ਦਾ ਸੁਪਨਾ ਸੀ, ਸੁਪਨਾ ਤਾਂ ਟੁੱਟਿਆ ਹੀ, ਨਾਲ ਹੀ ਨੀਂਦਾਂ ਵੀ ਉੱਡ ਗਈਆਂ, ਕਿਉਂਕਿ ਇੰਨੀ ਪੂੰਜੀ ਵੀ ਡੁੱਬਦੀ ਵੇਖ ਰਹੀ ਹੈ। ਤੇ ਹੁਣ ਇਹ ਸ਼ਖਸ ਆਪਣੀ ਥਾਰ ਲੈ ਕੇ ਪਹੁੰਚ ਗਿਆ ਹੈ ਜਲੰਧਰ ਦੇ ਰਾਗਾ ਮੋਟਰ ਉਹ ਸ਼ੋਰੂਮ ਦੇ ਬਾਹਰ, ਜਿੱਥੋਂ ਲਈ ਗਈ ਸੀ ਥਾਰ, ਥਾਰ, ਥਾਰ।
ਮੈਂ ਮੰਡੇ ਨੂੰ ਸ਼ਾਮ ਨੂੰ ਇਹ ਗੱਡੀ ਲਿੱਤੀ ਸੀਗੀ ਜੀ ਥਾਰ। ਦੇਖ ਸਕਦੇ ਹੋ, ਸਾਢੇ ਚੌਦਾਂ ਲੱਖ ਦੀ ਥਾਰ ਲਿੱਤੀ ਆ ਸੋਮਵਾਰ ਨੂੰ। ਤੇ ਗੱਡੀ ਇੱਥੋਂ ਲੈ ਕੇ ਨਿਕਲੇ, ਦਸ ਮਿੰਟ ਬਾਅਦ ਇਹਦੇ ਗੇਅਰ 'ਚ ਆਵਾਜ਼ ਆਣੀ ਸ਼ੁਰੂ ਹੋ ਗਈ ਆ। ਤੇ ਮੈਂ ਕੰਪਨੀ ਵਾਲਿਆਂ ਨਾਲ ਹੀ ਕਾਲ ਕੀਤੀ ਹੈ ਕਿ ਗੇਅਰ 'ਚ ਆਵਾਜ਼ ਆਣੀ ਸ਼ੁਰੂ ਹੋ ਗਈ ਆ, ਤੇ ਉਹ ਕਹਿੰਦੇ ਕਿ ਇਸ ਟਾਈਮ ਟੈਕਨੀਸ਼ੀਅਨ ਚਲੇ ਗਏ ਹੋਣੇ ਆ, ਤੁਸੀਂ ਕੱਲ੍ਹ ਸਵੇਰੇ ਆ ਜਾਈਓ। ਜਦੋਂ ਕੱਲ੍ਹ ਸਵੇਰੇ ਮੈਂ ਅਗਲੇ ਦਿਨ ਮੰਗਲਵਾਰ ਸਵੇਰੇ ਜਦੋਂ ਮੈਂ ਉੱਥੇ ਪਹੁੰਚਿਆ, ਤੇ ਉੱਥੇ ਦੇ ਜਿਹੜੇ ਟੈਕਨੀਸ਼ੀਅਨ ਹੈਗੇ ਆ, ਉਹ ਮੈਨੂੰ ਕਹਿ ਰਹੇ ਸੀਗੇ ਕਿ ਜਿਹੜੀ ਗੱਡੀ ਹੈਗੀ ਹੈ ਥਾਰ ਦੇ ਵਿੱਚ ਸਾਰਿਆਂ ਦੇ ਵਿੱਚ ਪ੍ਰੋਬਲਮ ਹੈਗੀ ਆ ਤੇ ਇਹਦੇ ਪਹਿਲੇ ਤੋਂ ਦੂਜਾ ਗੇਅਰ ਨਿਊਟਰਲ ਕਰਕੇ ਪਾਉਣਾ ਪੈਂਦਾ। ਮੈਨੂੰ ਆਹ ਚੀਜ਼ ਨਹੀਂ ਸਮਝ ਆਉਂਦੀ, ਇਹ ਚੀਜ਼ ਮੈਂ ਫਸਟ ਟਾਈਮ ਸੁਣ ਰਿਹਾ ਕਿ ਪਹਿਲੇ ਤੋਂ ਦੂਜਾ ਗੇਅਰ ਨਿਊਟਰਲ ਕਰਕੇ ਪਾਉਣਾ ਪੈਂਦਾ। ਚਲੋ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ, ਅਸੀਂ ਫੇਰ ਇੱਥੇ ਆਏ ਆ, ਇਹੀ ਚੀਜ਼ ਚੱਲਦੀ ਰਹੀ। ਅੱਜ ਸੈਟਰਡੇ ਹੋ ਗਿਆ, ਕੱਲ ਫਰਾਈਡੇ ਸੀਗਾ। ਫਰਾਈਡੇ ਮੈਂ ਸੱਤ ਘੰਟੇ ਲਾ ਕੇ ਆਇਆ ਕੰਪਨੀ ਦੇ ਵਿੱਚ। ਸੱਤ ਘੰਟੇ 'ਚ ਪਹਿਲਾ ਬੰਦਾ ਆ ਕੇ ਕਹਿ ਰਿਹਾ ਕਿ ਇਹਦੇ ਗੇਅਰ ਆਇਲ ਦੇ ਵਿੱਚ ਪ੍ਰੋਬਲਮ ਹੈ, ਗੇਅਰ ਆਇਲ ਕੱਢ ਕੇ ਚੈੱਕ ਕਰਨਾ ਪੈਣਾ, ਕਚਰਾ ਨਾ ਹੋਵੇ। ਪਹਿਲੀ ਗੱਲ ਆ, ਨਵੀਂ ਗੱਡੀ ਦੇ ਗੇਅਰ ਆਇਲ 'ਚ ਕਚਰਾ ਆ ਗਿਆ। ਦੂਸਰਾ ਬੰਦਾ ਆ ਕੇ ਕਹਿ ਰਿਹਾ ਇਹਦਾ ਲੀਵਰ ਖੋਲਣਾ ਪੈਣਾ। ਤੀਸਰਾ ਬੰਦਾ ਆ ਕੇ ਕਹਿ ਰਿਹਾ ਇਹਦੇ ਰਿੰਗ ਢਿੱਲੇ, ਇਹਦੇ ਰਿੰਗ ਟਾਈਟ ਕਰਾਣੇ ਪੈਣੇ ਆ। ਇੱਕ ਸਟੇਟਮੈਂਟ ਨਹੀਂ ਆ। ਫਿਰ ਅਗਲਾ ਬੰਦਾ ਆ ਕੇ ਲਾਸਟ ਜਿਹੜਾ ਇਹਨਾਂ ਦੇ ਅਨਿਲ ਜੀ ਹੈਗੇ ਆ, ਅਨਿਲ ਸਰ ਜੀਐਸਐਮ ਆ, ਉਹਨਾਂ ਨਾਲ ਮੇਰੀ ਗੱਲ ਹੋਈ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਜੀ ਇਹਦਾ ਤੁਹਾਨੂੰ ਗੱਡੀ ਨਹੀਂ ਚਲਾਣੀ ਆਉਂਦੀ।
ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਤੁਹਾਨੂੰ ਗੱਡੀ ਨਹੀਂ ਚਲਾਣੀ ਆਉਂਦੀ ਹੈਗੀ। ਮੈਂ ਦਸ ਸਾਲ ਹੋ ਗਏ ਮੈਨੂੰ ਗੱਡੀ ਚਲਾਉਂਦੇ ਨੂੰ, ਤਾਂ ਕਹਿ ਰਿਹਾ ਕਿ ਤੈਨੂੰ ਗੱਡੀ ਨਹੀਂ ਚਲਾਣੀ ਆਉਂਦੀ ਹੈਗੀ। ਹੁਣ ਕੱਲ ਅੱਜ ਸਵੇਰੇ ਲੈ ਕੇ ਗਏ ਆ ਗੱਡੀ, ਕਹਿੰਦੇ ਸਾਨੂੰ ਆਪਣੇ ਸਪੈਸ਼ਲ ਟੂਲ ਦੇ ਨਾਲ ਠੀਕ ਕਰ ਲੈਂਦੇ ਹੋ, ਸਾਨੂੰ ਤਸੱਲੀ ਕਰ ਲੈਂਦੇ ਹੋ। ਇਹਨਾਂ ਸਪੈਸ਼ਲ ਟੂਲ ਨਾਲ ਠੀਕ ਕੀਤੀ ਹੈ ਤੇ ਹੁਣ ਸਾਨੂੰ ਕਹਿ ਰਹੇ ਆ ਕਿ ਗੱਡੀ ਦਾ ਗੇਅਰ ਬਾਕਸ ਚੇਂਜ ਹੋਣਾ। ਮੈਂ ਗੱਡੀ ਦਾ ਗੇਅਰ ਬਾਕਸ ਕਿੱਦਾਂ ਚੇਂਜ ਕਰਾ ਸਕਦਾ? ਨਵੀਂ ਗੱਡੀ ਆ, ਸਾਢੇ ਚੌਦਾਂ ਲੱਖ ਦੀ ਮੈਂ ਗੱਡੀ ਲਿੱਤੀ ਆ, ਮੈਂ ਕਿੱਦਾਂ ਗੇਅਰ ਬਾਕਸ ਚੇਂਜ ਕਰਾਵਾਂ ਇਹਦਾ? ਗੇਅਰ ਬਾਕਸ ਚੇਂਜ ਕਰਾਵਾਂਗੇ, ਇਹਦਾ ਇੰਜਨ ਖੋਲਣਾ ਪੈਣਾ, ਇੰਜਨ ਖੋਲਿਆ ਇਹਦੀਆਂ ਸੀਲਾਂ ਸਾਰੀਆਂ ਖੁੱਲ ਜਾਣੀਆਂ। ਮੇਰੀ ਤਾਂ ਗੱਡੀ ਦਾ ਇੰਜਨ ਖੁੱਲ ਗਿਆ ਨਾ, ਨਵੀਂ ਗੱਡੀ ਲਿੱਤੀ, ਪੰਦਰਾਂ ਮਿੰਟ ਬਾਅਦ ਖਰਾਬ ਹੋ ਗਈ ਹੈ ਜੀ। ਮੇਰੀ ਇਹੀ ਇਹਨਾਂ ਦੇ ਅੱਗੇ ਹੈਗੀ ਹੈ ਬੇਨਤੀ, ਰਾਗਾ ਮੋਟਰ ਵਾਲਿਆਂ ਦੇ ਅੱਗੇ, ਇਹਨਾਂ ਦੇ ਜਿਹੜੇ ਓਨਰ ਆ ਉਹਨਾਂ ਨਾਲ ਵੀ ਮੇਰੀ ਗੱਲ ਹੋਈ ਹੈਗੀ ਆ। ਮੇਰੀ ਉਹਨਾਂ ਅੱਗੇ ਇੱਕੋ ਹੀ ਰਿਕੁਐਸਟ ਹੈਗੀ ਆ ਕਿ ਮੇਰੀ ਗੱਡੀ ਚੇਂਜ ਕਰਕੇ ਮੈਨੂੰ ਦੂਸਰਾ ਪੀਸ ਦਿੱਤਾ ਜਾਵੇ। ਮੈਂ ਸਾਢੇ ਚੌਦਾਂ ਲੱਖ ਰੁਪਇਆ ਖਰਚਿਆ, ਮੈਂ ਇਸ ਕਰਕੇ ਨਹੀਂ ਖਰਚਿਆ ਕਿ ਮੈਂ ਇੱਦਾਂ ਖੱਜਲ ਹੋਵਾਂ। ਮੈਂ ਮੰਗਲਵਾਰ ਦਾ ਖੱਜਲ ਹੋ ਰਿਹਾ। ਮੰਗਲਵਾਰ ਤੋਂ ਕਦੀ ਮੈਂ ਕੰਪਨੀ ਸਵੇਰੇ ਚਲੇ ਜਾਣਾ, ਸ਼ਾਮ ਸ਼ਾਮ ਨੂੰ ਮੈਨੂੰ ਉੱਠ ਕੇ ਆਉਣਾ ਪੈਂਦਾ। ਕੱਲ ਛੇ ਘੰਟੇ ਕੰਪਨੀ ਲਾ ਕੇ ਆ, ਅੱਜ ਦੁਪਹਿਰ ਦਾ ਮੈਂ ਦੋ ਵਜੇ ਦਾ ਗਿਆ ਹੋਇਆ ਕੰਪਨੀ ਤੇ ਆਹ ਟਾਈਮ ਆ ਗਿਆ, ਹਜੇ ਤੱਕ ਇੱਥੇ ਹੀ ਖੜਾ ਵਾਂ। Thank you.